ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਆ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ ਭਰਾ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਹੈਗੀ।
ਬੱਚਾ ਕੀ ਦੇਤਾ ਜੀ?
ਬੱਚੀ ਹੈ ਡਾਕਟਰ ਮਗਰ ਵੀ।
ਬੱਚੀ ਚੰਗੀ ਹੈ ਨਾ ਬਾਈ?
ਬਹੁਤ ਨਜਾਇਜ਼ ਚੰਗਾ ਬੱਚਾ ਡਾਕਟਰ।
ਠੀਕ ਆ ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਡਾਕਟਰ ਸੱਤਵਾਂ ਦਿਨ ਆ ਸੂਈ ਨੂੰ।
ਆਰਡਰ ਬੜਾ ਕਮਾਲ ਦਾ ਹਨਾ।
ਆਰਡਰ ਤੇ ਡਾਕਟਰ ਡਾਕਟਰ ਬੈੜ ਬਹੁਤ ਨਜਾਇਜ਼ ਚੰਗੀ ਹੈਗੀ, ਬਾਕੀ ਕੱਦ ਵਜਨ ਵਾਲੀ ਬੈੜ ਆ ਪੂਰੀ।
ਹੂੰ ਸਹੀ ਗੱਲ। ਹੂੰ ਬਰੀਡ ਦੇਖ ਕੇ ਨੀ, ਫੁੱਲ ਕੱਦ, ਫਰੰਟ ਫਰੰਟ ਇੱਕ ਨੰਬਰ।
ਹਾਂ ਬਈ,
ਬੱਚਾ ਬੱਚੀ ਹੈਗੀ ਇਹਦੇ ਮਗਰ?
ਇਹਦੇ ਮਗਰ ਹੀ ਬੱਚੀ ਹੈਗੀ ਡਾਕਟਰ।
ਬੱਚੀ ਬੜੀ ਚੰਗੀ ਹੈ ਨਾ, ਲੇਵਾ ਲੂਵਾ ਬੜਾ ਚੰਗਾ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ, ਆਰਡਰ ਕਮਾਲ ਆ ਹਨਾ ਬਈ।
ਤੇ ਬਾਕੀ ਆਰਡਰ ਚੈੱਕ ਕਰਾਇਆ ਡਾਕਟਰ, ਬੈੜ ਦਾ ਕਿੰਨਾ ਚੰਗਾ ਲੱਗਿਆ ਹੈਗਾ।
ਹੂੰ ਬਹੁਤ ਸੋਹਣਾ ਆਰਡਰ।
ਬਾਕੀ ਪੂਰੇ ਠੋਸ ਲੇਵੇ ਦੀ ਵੈੜ ਹੈਗੀ।
ਹੂੰ ਪੁਲੀ ਵੀ ਬਹੁਤ ਆ ਨਾ।
ਬਾਕੀ ਡਾਕਟਰ ਪਲੀ ਪੁਲੀ ਵੀ।
ਇਹ ਕਦੋਂ ਸੂਈ ਆ ਬਾਈ?
ਇਹਨੂੰ ਡਾਕਟਰ ਦੂਜਾ ਦਿਨ ਆ, ਬੱਚੇ ਦਾ ਨਾੜੂਆ ਦਿਖਾ ਦੇ, ਅੱਲਾ ਹੀ ਆ ਜਮਾ।
ਹੂੰ ਬੱਚਾ ਬੱਚੀ ਹੈ ਨਾ, ਬੱਚੀ ਬੜੀ ਕਮਾਲ ਦੀ ਆ ਮਗਰ ਬਾਈ।
ਹਾਂ ਬਈ,
ਤੇ ਆਹ ਬੈਡ ਕਦੋਂ ਸੂਈ ਆ?
ਇਹ ਡਾਕਟਰ ਰਾਤ ਸੂਈ ਹੈਗੀ ਤੇ ਇਹਦੇ ਮਗਰ ਬੱਚਾ ਡਾਕਟਰ, ਜੇਰੇ ਦੀ ਬੱਠਲ ਚ ਪਈ ਹੈਗੀ
ਠੀਕ ਆ, ਜੇ ਰਾਹ ਰੱਖੀ ਬੈਠਾ ਬਾਈ ਤੇ ਬੱਚਾ ਆ ਗਿਆ ਮਗਰ ਬੱਚਾ ਬਾਈ, ਆਰਡਰ ਕਮਾਲ ਆ ਹਨਾ।
ਬੱਚਾ ਵੀ। ਆਰਡਰ ਉੱਡਰ ਡਾਕਟਰ ਬਹੁਤ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ, ਬਾਕੀ ਠੰਡੀ ਸੀਲ ਬਹੁਤ ਆ ਡਾਕਟਰ।
ਹੂੰ ਸਹੀ ਆ ਬਾਈ। ਤੇ ਆਹ ਬੈਡ ਕਿੰਨੇ ਦਿਨ ਲਊ ਬਾਈ?
ਇਹ ਡਾਕਟਰ ਹਫਤੇ ਦੀ ਕੱਚੀ ਹੈਗੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਹਾਂ, ਇਹ ਡਾਕਟਰ ਦੁੱਧ ਦਾ ਦੂਜੇ ਸੂਏ ਦਾ ਛੱਬੀ ਸਤਾਈ ਕਿਲੋ ਦਾ ਰਿਕਾਰਡ ਹੈਗਾ।
ਕੀ ਮੁੱਲ ਆ ਜਾਇਜ਼ ਜਾਂ ਦੱਸ ਹੀ ਦੇ ਮੁੱਲ ਬਾਈ।
ਇਹਦਾ ਮੁੱਲ ਡਾਕਟਰ ਪਚਵੰਜਾ ਹਜ਼ਾਰ ਰੁਪਇਆ ਲੈਣਾ ਹੈਗਾ।
ਪਚਵੰਜਾ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ।
ਤੇ ਕੱਦ ਬੈੱਡ ਚੈੱਕ ਕਰਾਇਆ ਡਾਕਟਰ, ਪੂਰੀ ਫਾਰਮ ਵਾਲੀ ਵੈੜ ਆ, ਪੂਰੀ ਡਬਲ ਤੇ ਗਰਲੈਂਡੋ ਚ ਪੈਂਦੀ ਆ ਡਾਕਟਰ ਥੋੜੀ ਥੋੜੀ।
ਹੂੰ ਠੀਕ ਆ ਬਾਈ, ਧੰਨਵਾਦ।